ਪਾਣੀਆਂ ਜਹਾਨੀਆਂ ਮੈਂ ਲਾਈ ਰਾਤ ਨੂੰ, ਅੱਗ ਪਾਣੀਆਂ ਜਹਾਨੀਆਂ ਮੈਂ ਲਾਈ ਰਾਤ ਨੂੰ। ਬੁੱਤ ਬਣ ਬਣ ਲੈਂਦੀ ਮੈਨੂੰ ਬੁੱਢੇ ਤੇ ਜਵਾਨ ਵੇ, ਬੁੱਤ ਬਣ ਲੈਂਦੀ ਮੈਨੂੰ ਬੁੱਢੇ ਤੇ ਜਵਾਨ ਵੇ, ਵੇਖ ਮੇਰੀ ਟੋਰ ਪਈ ਡੋਲਦੇ ਮਾਨ ਵੇ।
But the most important thing is, yeah, yeah, we're back here with the boys. It's how we take care of business, understand?
ਲੋਕੀ ਆਖਦੇ ਨੇ ਗਾਉਂਦੀ ਏ ਜਿਵੇਂ ਰੂਹ ਪੰਜਾਬ ਦੀ ਬੋਲਦੀ ਏ। ਛਾਵਾਂ ਘੁੰਡ ਚੁੱਕ ਕੇ, ਓਏ ਹੋਏ ਘੁੰਡ ਚੁੱਕ ਕੇ ਜੱਗ ਕਹਿਣੀ ਮੈਂ ਪਾਈ ਰਾਤ ਨੂੰ, ਵੇ ਅੱਗ ਪਾਣੀਆਂ ਜਹਾਨੀਆਂ ਮੈਂ ਲਾਈ ਰਾਤ ਨੂੰ, ਓਏ ਅੱਗ ਪਾਣੀਆਂ ਚ ਮੈਂ ਮਰ ਗਈ, ਪਾਣੀਆਂ ਜਹਾਨੀਆਂ ਮੈਂ ਲਾਈ ਰਾਤ ਨੂੰ। ਮਾਰਾਂ ਜਦੋਂ ਛਾਲ ਚੁੰਨੀ ਮੋਢਿਆਂ ਤੇ ਸੁੱਟ ਕੇ, ਮਾਰਾਂ ਜਦੋਂ ਛਾਲ ਚੁੰਨੀ ਮੋਢਿਆਂ ਤੇ ਸੁੱਟ ਕੇ, ਅੰਬਰਾਂ ਤੋਂ ਤਾਰੇ ਵੀ ਪਏ ਡਿੱਗਦੇ ਨੇ ਟੁੱਟ ਕੇ, ਅੰਬਰਾਂ ਤੋਂ ਤਾਰੇ ਵੀ ਪਏ ਡਿੱਗਦੇ ਨੇ ਟੁੱਟ ਕੇ। ਉਹ ਵੇਖ ਚੰਨ ਨੂੰ ਤਰੇਲੀ ਠੰਡੀ ਆਈ ਰਾਤ ਨੂੰ, ਵੇ ਅੱਗ ਪਾਣੀਆਂ ਜਹਾਨੀਆਂ ਮੈਂ ਲਾਈ ਰਾਤ ਨੂੰ, ਓਏ ਅੱਗ ਪਾਣੀਆਂ ਚ ਮੈਂ ਮਰ ਗਈ, ਪਾਣੀਆਂ ਜਹਾਨੀਆਂ ਮੈਂ ਲਾਈ ਰਾਤ ਨੂੰ। ਪੁੱਤ ਬਣ ਵੇਂਦੀ ਮੈਨੂੰ ਬੁੱਢੇ ਤੇ ਜਵਾਨ ਵੇ, ਪੁੱਤ ਬਣ ਵੇਂਦੀ ਮੈਨੂੰ ਬੁੱਢੇ ਤੇ ਜਵਾਨ ਵੇ, ਵੇਖ ਮੇਰੀ ਤੋਰ ਪਈ ਡੋਲਦੇ ਈਮਾਨ ਵੇ, ਵੇਖ ਮੇਰੀ ਤੋਰ ਪਈ ਡੋਲਦੇ ਈਮਾਨ ਵੇ। ਉਹ ਸਿੱਧਾ ਜੋਗੀਆਂ ਦੀ ਹੋਸ਼ ਮੈਂ ਭੁਲਾਈ ਰਾਤ ਨੂੰ, ਵੇ ਅੱਗ ਹਾਣੀਆਂ ਚ ਹਾਣੀਆਂ ਮੈਂ ਆਈ ਰਾਤ ਨੂੰ, ਓਏ ਅੱਗ ਪਾਣੀਆਂ ਚ ਮੈਂ ਮਰ ਗਈ, ਪਾਣੀਆਂ ਚ ਹਾਣੀਆਂ ਮੈਂ ਆਈ ਰਾਤ ਨੂੰ। ਖੜ ਜਾਂਦੇ ਰਾਹੀ ਮੇਰੀ ਸੁਣ ਕੇ ਆਵਾਜ਼ ਵੇ, ਖੜ ਜਾਂਦੇ ਰਾਹੀ ਮੇਰੀ ਸੁਣ ਕੇ ਆਵਾਜ਼ ਵੇ। ਸੋਨੇ ਤੇ ਸੁਹਾਗਾ ਪੈਰੀ ਝਾਂਜਰਾਂ ਦਾ ਸਾਜ਼ ਵੇ, ਸੋਨੇ ਤੇ ਸੁਹਾਗਾ ਪੈਰੀ ਝਾਂਜਰਾਂ ਦਾ ਸਾਜ਼ ਵੇ। ਉਹ ਗੁੱਤ ਸੱਪਣੀ ਦੀ ਬਣ ਗਈ ਦੁਹਾਈ ਰਾਤ ਨੂੰ ਵੇ, ਅੱਗ ਪਾਣੀਆਂ ਚ ਹਾਣੀਆਂ ਮੈਂ ਆਈ ਰਾਤ ਨੂੰ, ਓਏ ਅੱਗ ਪਾਣੀਆਂ ਚ ਮੈਂ ਮਰ ਗਈ, ਪਾਣੀਆਂ ਚ ਹਾਣੀਆਂ ਮੈਂ ਆਈ ਰਾਤ ਨੂੰ। ਵੇਖ ਮੇਰਾ ਗਿੱਧਾ ਲੋਕੀ ਹੋਏ ਮਖਮੂਰ ਵੇ, ਵੇਖ ਮੇਰਾ ਗਿੱਧਾ ਲੋਕੀ ਹੋਏ ਮਖਮੂਰ ਵੇ। ਜੱਟਾਂ ਦੀਆਂ ਢਾਣੀਆਂ ਨੂੰ ਆ ਗਿਆ ਸਰੂਰ ਵੇ, ਜੱਟਾਂ ਦੀਆਂ ਢਾਣੀਆਂ ਨੂੰ ਆ ਗਿਆ ਸਰੂਰ ਵੇ। ਜਦੋਂ ਥੋੜੀ ਜਿਹੀ ਨੈਣਾ ਚੋਂ ਪਿਲਾਈ ਰਾਤ ਨੂੰ ਵੇ, ਅੱਗ ਪਾਣੀਆਂ ਚ ਹਾਣੀਆਂ ਮੈਂ ਆਈ ਰਾਤ ਨੂੰ, ਓਏ ਅੱਗ ਪਾਣੀਆਂ ਚ ਮੈਂ ਮਰ ਗਈ, ਪਾਣੀਆਂ ਚ ਹਾਣੀਆਂ ਮੈਂ ਆਈ ਰਾਤ ਨੂੰ। ਸ਼ਾਵਾ ਘੁੰਡ ਚੁੱਕ ਕੇ, ਓਏ ਹੋਏ ਘੁੰਡ ਚੁੱਕ ਕੇ ਜੱਟ ਕਲੀ ਮੈਂ ਪਾਈ ਰਾਤ ਨੂੰ, ਵੇ ਅੱਗ ਪਾਣੀਆਂ ਚ ਹਾਣੀਆਂ ਮੈਂ ਆਈ ਰਾਤ ਨੂੰ, ਓਏ ਅੱਗ ਪਾਣੀਆਂ ਚ ਹਾਣੀਆਂ ਮੈਂ ਆਈ ਰਾਤ ਨੂੰ।
ਹਾਂਜੀ, ਕਿਵੇਂ ਲੱਗੀ ਪਰਫਾਰਮੈਂਸ? ਵਧੀਆ ਲੱਗੀ? ਆਵਾਜ਼ ਨਹੀਂ ਆਈ। ਵਧੀਆ ਲੱਗੀ? ਮੈਨੂੰ ਵੀ ਬਹੁਤ ਸੋਹਣੀ ਲੱਗੀ। ਸੋ ਇਸ ਤੋਂ ਬਾਅਦ ਕੋਰੀਓਗ੍ਰਾਫੀ, ਬੱਚੇ ਰੈਡੀ ਰਹੋ। ਆਜੋ ਬੇਟਾ। ਚਿੜੀ ਨੇ ਦੱਸਿਆ ਕਿ ਅੱਗ ਬੁਝੇ ਜਾਂ ਨਾ ਬੁਝੇ, ਪਰ ਜਦੋਂ ਇਸ ਜੰਗਲ ਦਾ ਇਤਿਹਾਸ ਲਿਖਿਆ ਜਾਵੇਗਾ ਤਾਂ ਮੇਰਾ ਨਾਮ ਵੀ ਅੱਗ ਬੁਝਾਉਣ ਵਾਲਿਆਂ ਵਿੱਚ ਜ਼ਰੂਰ ਲਿਖਿਆ ਜਾਵੇਗਾ। ਸੋ ਮੈਨੂੰ ਲੱਗਦਾ ਹੈ ਪਰਸਨਲੀ ਕਿ ਪੰਜਾਬ ਦੇ ਵਿੱਚ ਜੋ ਇਹ ਨਸ਼ਿਆਂ ਦੀ ਅੱਗ ਆਪਾਂ ਸੁਣਦੇ ਹਾਂ ਵੀ ਚਾਰੇ ਪਾਸੇ ਲੱਗੀ, ਤਾਂ ਇਸ ਦੇ ਵਿਰੁੱਧ ਵੀ ਇੱਕ ਪ੍ਰੋਗਰਾਮ ਚੱਲ ਰਿਹਾ ਹੈ, ਯੁੱਧ ਨਸ਼ਿਆਂ ਵਿਰੁੱਧ। ਸੋ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਕਿ ਆਪਾਂ ਆਪਣੇ ਸਮਾਜ ਵਿੱਚ ਆਪਣੇ ਬੱਚਿਆਂ ਨੂੰ, ਆਪਣੇ ਹਰ ਪਰਿਵਾਰ ਦੇ ਵਿੱਚ ਜਾਗਰੂਕਤਾ ਫੈਲਾਈ ਜਾਵੇ ਕਿ ਨਸ਼ਿਆਂ ਦੇ ਕੀ ਸਿੱਟੇ ਨਿਕਲਦੇ ਨੇ। ਸੋ ਤੁਹਾਡੇ ਸਾਹਮਣੇ ਥਰਡ ਕਲਾਸ ਦੇ ਬੱਚੇ ਇੱਕ ਕੋਰੀਓਗ੍ਰਾਫੀ ਲੈ ਕੇ ਹਾਜ਼ਰ ਹੋਏ ਨੇ।
ਸੋ ਇਸ ਤੋਂ ਬਾਅਦ ਸਾਡੇ ਅੱਜ ਦੇ ਮੁੱਖ ਮਹਿਮਾਨ ਮੈਡਮ ਤਿਆਰ ਰਹਿਣ, ਇਸ ਤੋਂ ਬਾਅਦ ਤੁਸੀਂ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰੋਗੇ। ਸੋ ਪੇਸ਼ ਹੈ ਜੀ ਕੋਰੀਓਗ੍ਰਾਫੀ ਥਰਡ ਕਲਾਸ ਨਸ਼ਿਆਂ ਉੱਪਰ।
ਹੋ ਰੰਗ ਸਾੜ ਕੇ ਸਵਾ ਜਾ ਤੇਰਾ ਕਰਤਾ ਤੇ ਨਾੜਾਂ ਵਿੱਚ ਚਿੱਟਾ ਬਹਿ ਗਿਆ ਸੀ। ਪੁੱਤ ਤੈਨੂੰ ਸਮਝਾਇਆ ਹੱਥ ਜੋੜ ਕੇ। ਹੋ ਰੰਗ ਸਾੜ ਕੇ ਸਵਾ ਜਾ ਤੇਰਾ ਕਰਤਾ ਤੇ ਨਾੜਾਂ ਵਿੱਚ ਚਿੱਟਾ ਬਹਿ ਗਿਆ ਸੀ। ਪੁੱਤ ਤੈਨੂੰ ਸਮਝਾਇਆ ਹੱਥ ਜੋੜ ਕੇ, ਤੂੰ ਦੱਸ ਕਿਹੜੇ ਰਾਹੀਂ ਪੈ ਗਿਆ। ਹੋ ਕਾਤੋਂ ਰੋਲ ਲਈ ਜਵਾਨੀ ਸੋਨੇ ਵਰਗੀ, ਕਾਤੋਂ ਰੋਲ ਲਈ ਜਵਾਨੀ ਸੋਨੇ ਵਰਗੀ ਤੇ ਨਸ਼ਿਆਂ ਦਾ ਹੜ੍ਹ ਆ ਗਿਆ। ਹੋ ਮੇਰੇ ਸਿਰ ਦੇ ਸਾਈਂ ਨੂੰ ਦਾਰੂ ਖਾ ਗਈ ਤੇ ਤੈਨੂੰ ਪੁੱਤ ਚਿੱਟਾ ਖਾ ਗਿਆ। ਤੇਰੇ ਬਾਪੂ ਨੂੰ ਸ਼ਰਾਬ ਖਾ ਗਈ ਚੰਦਰੀ ਤੇ ਤੈਨੂੰ ਪੁੱਤ ਚਿੱਟਾ ਖਾ ਗਿਆ, ਤੈਨੂੰ ਪੁੱਤ ਚਿੱਟਾ ਖਾ ਗਿਆ। ਤੂੰ ਹੱਥ ਕੰਮ 'ਚ ਵੰਡਾਉਣਾ ਛੋਟੇ ਵੀਰ ਦਾ ਤੇ ਸਿਰੇ ਬਹੁਤ ਜ਼ਿੰਮੇਵਾਰੀਆਂ। ਵੇ ਬੁੱਢੀ ਮਾਂ ਦੇ ਤੈਨੂੰ ਨੀ ਹੰਝੂ ਦਿਸਦੇ ਵੇ, ਛੱਡ ਦੇ ਮੈਂ ਧਾਹਾਂ ਮਾਰੀਆਂ। ਤੂੰ ਹੱਥ ਕੰਮ 'ਚ ਵੰਡਾਉਣਾ ਛੋਟੇ ਵੀਰ ਦਾ ਤੇ ਸਿਰੇ ਬਹੁਤ ਜ਼ਿੰਮੇਵਾਰੀਆਂ। ਵੇ ਬੁੱਢੀ ਮਾਂ ਦੇ ਤੈਨੂੰ ਨੀ ਹੰਝੂ ਦਿਸਦੇ ਵੇ, ਛੱਡ ਦੇ ਮੈਂ ਧਾਹਾਂ ਮਾਰੀਆਂ। ਤੇਰੀ ਲਾਸ਼ ਨੂੰ ਮੋਢੇ ਨਾ ਪਿਆ ਜੇ ਚੁੱਕਣਾ, ਤੇਰੀ ਲਾਸ਼ ਨੂੰ ਮੋਢੇ ਨਾ ਪਿਆ ਜੇ ਚੁੱਕਣਾ, ਇਹ ਸੋਚ ਮਨ ਘਬਰਾ ਗਿਆ। ਹੋ ਮੇਰੇ ਸਿਰ ਦੇ ਸਾਈਂ ਨੂੰ ਦਾਰੂ ਖਾ ਗਈ ਤੇ ਤੈਨੂੰ ਪੁੱਤ ਚਿੱਟਾ ਖਾ ਗਿਆ। ਤੇਰੇ ਬਾਪੂ ਨੂੰ ਸ਼ਰਾਬ ਖਾ ਗਈ ਚੰਦਰੀ ਤੇ ਤੈਨੂੰ ਪੁੱਤ ਚਿੱਟਾ ਖਾ ਗਿਆ, ਤੈਨੂੰ ਪੁੱਤ ਚਿੱਟਾ ਖਾ ਗਿਆ। ਹੋ ਬੰਦਾ ਬੰਦੇ ਦਾ ਵੈਰੀ ਏ ਇੱਥੇ ਪੁੱਤਰਾ ਤੇ ਰਲ ਗਏ ਵਪਾਰੀ ਮੌਤ ਦੇ। ਲਵ ਵਪਾਰਾ ਵਿਖਾਵਾ ਝੂਠਾ ਕਰਕੇ ਕਾਲਜੇ ਦਾ ਮਾਸ ਨੋਚਦੇ। ਹੋ ਬੰਦਾ ਬੰਦੇ ਦਾ ਵੈਰੀ ਏ ਇੱਥੇ ਪੁੱਤਰਾ ਤੇ ਰਲ ਗਏ ਵਪਾਰੀ ਮੌਤ ਦੇ। ਲਵ ਵਪਾਰਾ ਵਿਖਾਵਾ ਝੂਠਾ ਕਰਕੇ ਕਾਲਜੇ ਦਾ ਮਾਸ ਨੋਚਦੇ, ਮਾਵਾਂ ਰੋਂਦੀਆਂ ਬਰੂਹਾਂ ਵਿੱਚ ਖੜ ਕੇ, ਮਾਵਾਂ ਰੋਂਦੀਆਂ ਬਰੂਹਾਂ ਵਿੱਚ ਖੜ ਕੇ, ਕੀ ਭਾਣਾ ਰੱਬ ਵਰਤਾ ਗਿਆ। ਹੋ ਮੇਰੇ ਸਿਰ ਦੇ ਸਾਈਂ ਨੂੰ ਦਾਰੂ ਖਾ ਗਈ ਤੇ ਤੈਨੂੰ ਪੁੱਤ ਚਿੱਟਾ ਖਾ ਗਿਆ। ਤੇਰੇ ਬਾਪੂ ਨੂੰ ਸ਼ਰਾਬ ਖਾ ਗਈ ਚੰਦਰੀ ਤੇ ਤੈਨੂੰ ਪੁੱਤ ਚਿੱਟਾ ਖਾ ਗਿਆ, ਤੈਨੂੰ ਪੁੱਤ ਚਿੱਟਾ ਖਾ ਗਿਆ। ਜੇ ਅੱਜ ਬਾਪੂ ਤੇ ਵੀਰਾ ਜਿੰਦਾ ਹੁੰਦੇ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋਣੀ ਸੀ।
ਹਾਂਜੀ, ਬਹੁਤ ਹੀ ਸੋਹਣੀ ਪਰਫਾਰਮੈਂਸ ਬੇਟਾ, ਵੈਰੀ ਨਾਈਸ। ਨਸ਼ਿਆਂ ਉੱਪਰ ਬੱਚਿਆਂ ਵੱਲੋਂ ਇੱਕ ਕੋਰੀਓਗ੍ਰਾਫੀ ਪੇਸ਼ ਕੀਤੀ ਗਈ। ਸੋ ਇਸ ਤੋਂ ਬਾਅਦ ਸਾ ਫੋਰਥ ਕਲਾਸ ਦੇ ਬੱਚੇ, ਹਾਂਜੀ ਜਾਓ। ਹਾਂਜੀ, ਫੋਰਥ ਕਲਾਸ ਦੇ ਬੱਚੇ, ਕਮ ਔਨ the stage ਬੇਟਾ।
ਇਹ ਮੇਰਾ ਸਮਾਰਟ ਸਕੂਲ ਹੈ। ਇਹ ਮੇਰਾ ਸਮਾਰਟ ਸਕੂਲ ਹੈ। ਸਰਕਾਰ ਵੱਲੋਂ ਕੁੜੀਆਂ ਨੂੰ ਮੁਫਤ ਵਰਦੀ ਮਿਲਦੀ ਹੈ। ਸਰਕਾਰ ਵੱਲੋਂ ਪਹਿਲੀ ਵਾਰ ਮੁੰਡਿਆਂ ਨੂੰ ਵੀ ਵਰਦੀ ਮਿਲੀ ਹੈ। ਇੱਥੇ ਪ੍ਰੋਜੈਕਟਰ ਨਾਲ ਪੜ੍ਹਾਈ ਕਰਾਈ ਜਾਂਦੀ ਹੈ। ਸਾਨੂੰ ਇੱਥੇ ਮੌਸਮੀ ਫਲ ਦਿੱਤੇ ਜਾਂਦੇ ਹਨ।
ਇੱਥੇ ਵਜ਼ੀਫਾ ਵੀ ਮਿਲਦੇ ਹਨ।
ਸਾਡੇ ਸਕੂਲ ਵਿੱਚ ਖਾਣ ਲਈ ਤਾਜ਼ਾ ਅਤੇ ਪੌਸ਼ਟਿਕ ਆਹਾਰ ਮਿਲਦੇ ਹਨ। ਇੱਥੇ ਮੁਫਤ ਕਿਤਾਬਾਂ ਮਿਲਦੀਆਂ ਹਨ। ਸਾਡੇ ਸਕੂਲ ਆਓ, ਮੁਫਤ ਖਾਓ। ਸਾਡੇ ਸਕੂਲ ਵਿੱਚ ਆਓ, ਮੁਫਤ ਖਾਓ। ਸਾਡੇ ਸਕੂਲ ਵਿੱਚ ਆਓ, ਮੁਫਤ ਖਾਓ।
ਹੈਲੋ, ਹਾਂਜੀ, ਕੋਈ ਗੱਲ ਤੁਹਾਨੂੰ ਝੂਠ ਤਾਂ ਨਹੀਂ ਲੱਗੀ? ਕਿਸੇ ਵੀ ਪੇਰੈਂਟਸ ਦਾ ਡਾਊਟ ਹੋਵੇ, ਤੁਹਾਡੇ ਬੱਚਿਆਂ ਨੂੰ ਸਾਰਾ ਕੁਝ ਮਿਲਦਾ ਹੈ? ਵਰਦੀ ਮਿਲਦੀ ਹੈ, ਖਾਣਾ ਮਿਲਦਾ ਹੈ, ਫਰੂਟ ਮਿਲਦੇ ਹੈ? ਤਾਂ ਹਾਂਜੀ, ਜੋ ਚੀਜ਼ ਮਿਲਦੀ ਹੈ ਅਸੀਂ ਸਿਰਫ ਉਹ ਹੀ ਦੱਸੀਏ। ਸੋ ਇਸ ਤੋਂ ਬਾਅਦ ਸਾਡੇ ਅੱਜ ਦੇ ਮੁੱਖ ਮਹਿਮਾਨ ਮੈਡਮ ਰਜਿੰਦਰਪਾਲ ਕੌਰ ਛੀਨਾ ਜੀ। ਮੈਮ, ਤੁਸੀਂ ਸਟੇਜ ਤੇ ਆਉਣ ਦੀ ਕਿਰਪਾਲਤਾ ਕਰੋ ਤੇ ਆਪਣੇ ਦੋ ਕੀਮਤੀ ਲਫ਼ਜ਼ ਸਾਡੇ ਨਾਲ ਜ਼ਰੂਰ ਸਾਂਝੇ ਕਰੋ ਜੀ।
ਕਰਾ ਲਓ, ਕਰਵਾ ਲਾ, ਕਰਵਾ ਲਾ।
ਸੋ ਸਾਡੇ ਅੱਜ ਦੇ ਬਹੁਤ ਹੀ ਸਤਿਕਾਰਯੋਗ ਮੈਡਮ ਸਾਡੇ ਵਿਚਕਾਰ ਪਹੁੰਚੇ ਨੇ, ਆਪਣੇ ਦੋ ਲਫ਼ਜ਼ ਸਾਡੇ ਨਾਲ ਸਾਂਝੇ ਕਰਨਗੇ। ਇੱਕ ਤਾਂ ਸਭ ਤੋਂ ਪਹਿਲਾਂ ਸ਼ਾਂਤੀ ਬਣਾਈ ਰੱਖੋ ਤੇ ਮੈਡਮ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਸੀਂ।
ਮੰਗਾ ਲੈਂਦਾ, ਮੰਗਾ ਲੈਂਦਾ, ਕਹਿ ਦੇਣਾ ਵਿਧਾਨ ਸਭਾ ਲੈ ਲੈਣਾ। ਠੀਕ। ਬਸ ਜਾਣਾ, ਬਸ ਮੈਂ ਇੱਥੋਂ ਨਿਕਲ ਕੇ ਬਸ ਨਾਲ ਭੱਜ।
ਸ਼ੇਰਪੁਰ ਮੇਰੀ ਟੀਮ ਦੇ ਮੈਂਬਰ ਫਿਰੋਜ਼ ਬੰਟੀ ਤੇ ਦਵਿੰਦਰ ਸ਼ੇਰਪੁਰੀ ਜੀ ਤੇ ਪਿਆਰੇ ਪਿਆਰੇ ਬੱਚਿਓ, ਆਓ ਫਤਿਹ ਦੀ ਸਾਂਝ ਅੱਜ ਕਰੀਏ। ਵਾਹਿਗੁਰੂ ਜੀ। ਮੈਂ ਸ਼ੇਰਪੁਰ ਸਕੂਲ ਦੇ ਬੱਚਿਆਂ ਨੂੰ ਬਹੁਤ ਹੀ ਸਿਆਣਾ ਮੰਨਦੀ ਆ ਤੇ ਇਹ ਉਹ ਬੱਚੇ ਨੇ। ਸੋ ਅੱਜ ਪੜ੍ਹੇਗਾ ਪੰਜਾਬ, ਵਧੇਗਾ ਪੰਜਾਬ। ਪ੍ਰਿੰਸੀਪਲ ਮੈਮ ਸਾਰੇ ਖੜੇ ਨੇ, ਮੈਂ ਖੜੀ ਆ। ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ ਨੇ ਮੇਰੇ ਹਲਕੇ ਦੇ ਸਕੂਲਾਂ ਦੇ ਵਿੱਚ ਫੰਡਾਂ ਦੀ ਕਮੀ ਨਹੀਂ ਆਉਣ ਦਿੱਤੀ। ਜੇ ਮੈਂ ਗੱਲ ਕਰਾਂ, ਅੱਜ ਜਿਸ ਸਕੂਲ ਦੇ ਅੰਦਰ ਖੜੇ ਆ, ਅਸੀਂ ਇਹਨਾਂ ਨੂੰ ਇੱਕੀਵੀਂ ਸਦੀ ਦੇ ਹਾਣ ਦੇ ਸਕੂਲ ਬਣਾਉਣ ਜਾ ਰਹੇ ਹਾਂ ਤੇ ਇਸ ਸਕੂਲ ਨੂੰ ਤੇਈ ਲੱਖ ਤਰਾਨਵੇਂ ਹਜ਼ਾਰ ਨੌ ਸੌ ਰੁਪਇਆ ਤਿੰਨ ਸਾਲਾਂ ਦੇ ਵਿੱਚ ਫੰਡ ਆਇਆ।
ਮੇਰੇ ਹਲਕੇ ਦੇ ਅਠਾਰਾਂ ਸਕੂਲ ਨੇ ਤੇ ਅਠਾਰਾਂ ਦੇ ਅਠਾਰਾਂ ਸਕੂਲਾਂ 'ਚ ਫੰਡ ਆਇਆ। ਬੱਚਿਆਂ ਨੂੰ ਬੈਠਣ ਲਈ ਬਹੁਤ ਸੋਹਣੇ ਬੈਂਚ, ਸੋਹਣੇ ਕਮਰੇ, ਇੰਟਰੈਕਟਿਵ ਪੈਨਲ, ਛੋਟੇ ਛੋਟੇ ਬੱਚਿਆਂ ਦੇ ਲਈ ਬਲੌਕਸ। ਤੇ ਪੇਰੈਂਟਸ ਨਾਲ ਵੀ ਮੈਂ ਇੱਕ ਗੱਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਵੀ ਵੱਧ ਤੋਂ ਵੱਧ ਆਪਣੇ ਟੀਚਰ ਸਾਹਿਬਾਨ ਨਾਲ ਮਿਲਣੀ ਕਰਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗੇ ਤੁਹਾਡਾ ਬੱਚਾ ਕਿਸ ਸਟੇਜ ਤੇ ਹੈ, ਕਿਉਂਕਿ ਇਸ ਸਕੂਲ ਦਾ ਸਟਾਫ ਬਹੁਤ ਮਿਹਨਤੀ ਹੈ। ਮਿਹਨਤ ਤੋਂ ਭਾਵ ਕਿ ਬੱਚਿਆਂ ਦੇ ਨਾਲ ਸਾਰਾ ਦਿਨ ਲੱਗੇ ਰਹਿੰਦੇ ਆ। ਤੁਸੀਂ ਦੇਖਿਆ ਹੋਊਗਾ ਇਸ ਸਕੂਲ ਦੀ ਸਟੇਜ ਸੈਕਟਰੀ ਮੈਮ, ਉਹਨਾਂ ਦਾ ਬੋਲਣ ਦਾ ਤਰੀਕਾ, ਉਹਨਾਂ ਦਾ ਗੱਲਬਾਤ ਕਰਨ ਦਾ ਤਰੀਕਾ, ਉਹਨਾਂ ਦਾ ਸਟੇਜ ਦੇ ਉੱਤੇ ਸਟੇਜ ਨੂੰ ਸੰਭਾਲਣ ਦਾ ਤਰੀਕਾ ਕਿੰਨਾ ਵਧੀਆ। ਜਿੱਥੇ ਸਾਡੇ ਪੇਰੈਂਟਸ ਸਾਨੂੰ ਸਮਾਜ ਦੇ ਵਿੱਚ ਚੱਲਣਾ ਸਿਖਾਉਂਦੇ ਨੇ, ਉੱਥੇ ਸਾਡੇ ਟੀਚਰ ਸਾਹਿਬਾਨ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਅਸੀਂ ਆਪਣੇ ਟੀਚਰ ਸਾਹਿਬਾਨ ਤੋਂ ਸਿੱਖ ਕੇ ਜਿੱਥੇ ਆਪਣੇ ਜ਼ਿੰਦਗੀ ਦੇ ਪੜਾਅ ਲਈ ਵਧਦੇ ਆ, ਉੱਥੇ ਸਾਨੂੰ ਸਮਾਜ ਦੇ ਵਿੱਚ ਵਿਚਰਨ ਦੀ ਜਿਹੜੀ ਸਿੱਖਿਆ ਵਾ, ਉਹ ਵੀ ਸਾਡੇ ਟੀਚਰ ਸਾਹਿਬਾਨ ਤੋਂ ਮਿਲਦੀ ਆ। ਸੋ ਆਪਣੇ ਟੀਚਰਾਂ ਨੂੰ ਗੁਰੂ ਦਾ ਦਰਜਾ ਦੇਣਾ, ਉਹਨਾਂ ਦੀ ਰਿਸਪੈਕਟ ਕਰਨਾ ਬੱਚਿਓ ਤੁਹਾਡਾ ਪਹਿਲਾ ਫਰਜ਼ ਹੈ। ਸਰਕਾਰ ਆਪਣਾ ਕੰਮ ਕਰ ਰਹੀ ਹੈ, ਤੁਹਾਡਾ ਮਿਡ ਡੇ ਮੀਲ ਦਾ ਖਿਆਲ ਰੱਖ ਰਹੀ ਹੈ, ਤੁਹਾਡੇ ਬੈਠਣ ਲਈ ਚੰਗੇ ਪ੍ਰਬੰਧਾਂ ਦਾ ਧਿਆਨ ਰੱਖ ਰਹੀ ਆ, ਤੁਹਾਡੀ ਬਿਲਡਿੰਗ ਦਾ ਧਿਆਨ ਰੱਖ ਰਹੀ ਆ, ਤੁਹਾਨੂੰ ਬੁੱਕਸ ਟਾਈਮ ਦੇ ਉੱਪਰ ਭੇਜ ਰਹੀ ਆ। ਸੋ ਅਗਰ ਤੁਸੀਂ ਪੜੋਗੇ ਤਾਂ ਅੱਗੇ ਵਧੋਗੇ। ਜਿਸ ਤਰ੍ਹਾਂ ਮੈਮ ਨੇ ਦੱਸਿਆ ਕਿ ਸਾਡੇ ਕੋਲੇ ਦਿੱਲੀ ਦੇ ਸਕੂਲਾਂ ਦਾ ਮਾਡਲ ਸੀ, ਮਨੀਸ਼ ਸਿਸੋਦੀਆ ਜੀ ਸਿੱਖਿਆ ਮੰਤਰੀ ਦਿੱਲੀ, ਜਿਨ੍ਹਾਂ ਨੇ ਦਿੱਲੀ ਦੇ ਸਕੂਲਾਂ ਨੂੰ ਬਦਲਿਆ, ਤੇ ਉਹੀ ਮਾਡਲ ਅਸੀਂ ਪੰਜਾਬ 'ਚ ਲੈ ਕੇ ਆਏ ਹਾਂ, ਕਿਉਂਕਿ ਜਿੱਥੇ ਇੱਕ ਅਫਸਰਾਂ ਦੇ ਬੱਚੇ ਪੜ੍ਹਦੇ ਆ, ਉੱਥੇ ਮਜ਼ਦੂਰਾਂ ਦੇ ਬੱਚੇ ਵੀ ਉਹਨਾਂ ਦੇ ਨਾਲ ਪੜ੍ਹਦੇ ਆ। ਸੋ ਅੱਜ ਵੀ ਲੋਕਾਂ ਨੇ ਭਰੋਸਾ ਕਰਨਾ ਸ਼ੁਰੂ ਕਰ ਦਿੱਤਾ। ਮੇਰੇ ਦਫ਼ਤਰ ਦੇ ਵਿੱਚ ਅੱਜ ਲੋਕ ਸਿਫਾਰਿਸ਼ ਲੈ ਕੇ ਆਉਂਦੇ ਆ ਕਿ ਸਾਡੇ ਬੱਚੇ ਨੂੰ ਸਰਕਾਰੀ ਸਕੂਲ 'ਚ ਦਾਖਲਾ ਦਵਾ ਦਿਓ, ਸਾਨੂੰ ਪ੍ਰਾਈਵੇਟ ਸਕੂਲ ਤੋਂ ਟੀਸੀ ਦੇ ਦਿਓ। ਸਰਕਾਰ ਦੀਆਂ ਦਿੱਤੀਆਂ ਹੋਈਆਂ ਸਹੂਲਤਾਂ ਦਾ ਫਾਇਦਾ ਲੈਣਾ ਚਾਹੀਦਾ ਤੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਐਡਮਿਸ਼ਨ ਕਰਾਓ, ਕਿਉਂਕਿ ਇੱਥੋਂ ਦੇ ਜਿਹੜੇ ਟੀਚਰ ਨੇ ਪੜ੍ਹੇ ਲਿਖੇ ਨੇ, ਮਿਹਨਤੀ ਨੇ, ਡਿਗਰੀ ਹੋਲਡਰ ਨੇ। ਸੋ ਸਾਰਾ ਦਿਨ ਤੁਹਾਡੇ ਬੱਚਿਆਂ ਤੇ ਮਿਹਨਤ ਕਰਦੇ ਨੇ। ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਲੈਕਸ਼ਨ ਲੜ ਰਹੇ ਸੀ ਤੇ ਪੰਜਾਬ ਦੇ ਨਾਲ ਵਾਅਦਾ ਕੀਤਾ ਸੀਗਾ ਵਾਅਦਾ ਇਹ ਕੀਤਾ ਸੀ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ। ਸੋ ਉਸ ਕ੍ਰਾਂਤੀ ਨੂੰ ਅਸੀਂ ਲੈ ਕੇ ਅੱਗੇ ਵਧ ਰਹੇ ਹਾਂ। ਸਾਨੂੰ ਮਾਣ ਹੈ ਆਪਣੇ ਸੀਐਮ ਸਾਹਿਬ ਤੇ, ਸਾਨੂੰ ਮਾਣ ਹੈ ਆਪਣੇ ਸਿੱਖਿਆ ਮੰਤਰੀ ਸਾਹਿਬ ਤੇ, ਜਿਨ੍ਹਾਂ ਨੇ ਮੇਰੇ ਹਰ ਸਕੂਲ ਦੇ ਵਿੱਚ ਫੰਡ ਦਿੱਤੇ। ਬੱਚਿਆਂ ਦੇ ਚਿਹਰੇ ਤੋਂ ਪਤਾ ਲੱਗਦਾ ਹੈ ਕਿ ਇਹਨਾਂ ਦੇ ਜਿਹੜੇ ਟੀਚਰ ਆ ਪਿਆਰ ਕਰਦੇ ਆ, ਔਰ ਬੱਚਿਆਂ ਦੀ ਹਾਜ਼ਰੀ ਤੋਂ ਪਤਾ ਲੱਗਦਾ ਕਿ ਸਕੂਲ ਦੇ ਵਿੱਚ ਇਹਨਾਂ ਨੂੰ ਬਹੁਤ ਸੁਖਾਵਾ ਮਾਹੌਲ ਮਿਲ ਰਿਹਾ, ਤਾਂ ਇਸ ਤਰੀਕੇ ਨਾਲ ਇਹਨਾਂ ਦੀ ਜਿਹੜੀ ਅੱਜ ਹਾਜ਼ਰੀ ਇਹ ਦਰਸਾਉਂਦੀ ਹੈ। ਤੇ ਸਰਕਾਰ ਦਾ ਜਿਹੜਾ ਇੱਕ ਚੱਲ ਰਿਹਾ ਯੁੱਧ ਨਸ਼ੇ ਵਿਰੁੱਧ, ਉਹ ਬੱਚਿਆਂ ਨੇ ਇੱਕ ਸਕਿੱਟ ਪੇਸ਼ ਕੀਤਾ ਜਿਹੜੀ ਕਿ ਰੂਬਰੂ ਬੋਲਦੀ ਤਸਵੀਰ ਪੇਸ਼ ਕੀਤੀ ਹੈ। ਇਹ ਵੀ ਟੀਚਰ ਸਾਹਿਬਾਨ ਦੀ ਮਿਹਨਤ ਹੈ। ਸੋ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਬੜੇ ਸ਼ਾਰਟ ਨੋਟਿਸ ਦੇ ਉੱਤੇ ਕਮਰਿਆਂ ਦੇ ਉਦਘਾਟਨ ਦੇ ਲਈ ਇਹ ਪ੍ਰੋਗਰਾਮ ਲਿਖਿਆ, ਤੇ ਮੈਂ ਸਕੂਲ ਸਟਾਫ ਦਾ, ਮੈਮ ਹਰਪ੍ਰੀਤ ਦਾ ਤੇ ਲੋਹਾਰੇ ਵਾਲੇ ਭਾਜੀ ਸਾਹਿਬ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਮੈਮ, ਤੁਸੀਂ ਸਾਡੇ ਨਾਲ ਆਪਣੇ ਕੀਮਤੀ ਲਫ਼ਜ਼ ਸਾਂਝੇ ਕੀਤੇ। ਸੋ ਇਸ ਤੋਂ ਬਾਅਦ ਮੈਂ ਗੁਜ਼ਾਰਿਸ਼ ਕਰਨਾ ਚਾਹਾਂਗੀ ਸਾਡੇ ਬੀਪੀਓ ਮੈਡਮ ਹਰਪ੍ਰੀਤ ਕੌਰ ਜੀ ਕਿ ਉਹ ਸਟੇਜ ਤੇ ਆਉਣ ਤੇ ਆਪਾਂ ਅੱਜ ਦੇ ਮੁੱਖ ਮਹਿਮਾਨ ਇਹਨਾਂ ਦਾ ਸਨਮਾਨ ਕਰਨਾ ਹੈ। ਤੇ ਸਾਡੇ ਸੀਐਚਟੀ ਮੈਮ ਸੁਰਿੰਦਰ ਕੌਰ ਜੀ, ਮੈਮ ਤੁਸੀਂ ਵੀ ਸਟੇਜ ਤੇ ਆਉਣ ਦੀ ਕਿਰਪਾਲਤਾ ਕਰੋ ਜੀ। ਕਲੈਪਿੰਗ ਜ਼ਰੂਰ ਕਰ ਦਿਆ ਕਰੋ ਵੀ ਪਤਾ ਲੱਗੇ ਵੀ ਸਕੂਲ 'ਚ ਕੋਈ ਫੰਕਸ਼ਨ ਹੈ, ਤੁਸੀਂ ਤਾਂ ਇੱਦਾਂ ਚੁੱਪਚਾਪ ਬੈਠ ਜਾਂਦੇ ਹੋ। ਸੋ ਇਸ ਤੋਂ ਬਾਅਦ ਸਾਡੇ ਐਮਐਲਏ ਮੈਮ ਸਾਡੇ ਬੀਪੀਓ ਮੈਮ ਦਾ ਸਨਮਾਨ ਕਰਨਗੇ, ਉਹਨਾਂ ਨੂੰ ਗੁਜ਼ਾਰਿਸ਼ ਹੈ। ਸੋ ਇਸ ਤੋਂ ਬਾਅਦ ਐਮਐਲਏ ਮੈਮ ਦੀ ਜੋ ਟੀਮ ਹੈ, ਕਿਰਪਾ ਕਰਕੇ ਉਹ ਵੀ ਸਟੇਜ ਤੇ ਆਓ ਜੀ। ਸੋ ਇਹਨਾਂ ਵਾਸਤੇ ਵੀ ਜ਼ੋਰਦਾਰ ਤਾੜੀਆਂ, ਕਿਉਂਕਿ ਜਿਹੜਾ ਟੀਮ ਵਰਕ ਹੁੰਦਾ ਨਾ, ਉਹ ਇੱਕ ਬੰਦਾ ਨਹੀਂ ਕਰ ਸਕਦਾ, ਸਾਰਿਆਂ ਦੀ ਮਿਹਨਤ ਨਾਲ ਹੀ ਕੋਈ ਵੀ ਕੰਮ ਸਕਸੈਸਫੁਲ ਹੁੰਦਾ ਹੈ। ਸੋ ਤੁਹਾਡਾ ਵੀ ਸਰ ਬਹੁਤ ਬਹੁਤ ਸਵਾਗਤ ਹੈ।
ਤਾੜੀ ਜ਼ਰੂਰ ਮਾਰ ਦਿਆ ਕਰੋ ਵੀ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਖਾ ਪੀ ਕੇ ਬੈਠੇ ਹੋ ਨਾ, ਪਤਾ ਲੱਗੇ ਵੀ ਐਨਰਜੀ ਹੈਗੀ ਹੈ ਤੁਹਾਡੇ 'ਚ। ਠੀਕ ਹੈ, ਸੋ ਸਾਡੇ ਵਿੱਚ ਨੇ ਜੀ ਫਿਰੋਜ਼ ਖਾਨ ਜੀ, ਬੰਟੀ ਜੀ ਔਰ ਖੁਸ਼ਬੂ ਜੀ, ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਇਸ ਤੋਂ ਬਾਅਦ ਸਰਦਾਰ ਦਵਿੰਦਰ ਸਿੰਘ ਜੀ, ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ ਹੈ ਤੇ ਧੰਨਵਾਦ ਕੀਤਾ ਜਾਂਦਾ ਹੈ।
ਨਾਲ ਆਇਆ ਵੱਡੀ।
ਸੋ ਇਸ ਤੋਂ ਬਾਅਦ ਗੁਜ਼ਾਰਿਸ਼ ਹੈ ਕਿ ਸਾਡੇ ਸੀ ਐਚ ਟੀ ਮੈਮ, ਸਾਡੇ ਹਰਮਨ ਪਿਆਰੇ, ਉਹਨਾਂ ਦਾ ਵੀ ਸਵਾਗਤ ਕੀਤਾ ਜਾਵੇ।
ਇੱਧਰ ਦੇਖ, ਫੋਟੋ ਤਾਂ ਹੀ ਆਣੀ ਹੈ।
ਸਾਡੇ ਬਹੁਤ ਹੀ ਕਿਊਟ ਤੇ ਹਰਮਨ ਪਿਆਰੇ ਮੈਡਮ ਕਨੂ ਮੈਮ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਹਰ ਚੀਜ਼ ਲਈ।
ਇੱਕ ਗਰੁੱਪ ਫੋਟੋ ਕਰਾ ਲਓ। ਥੋੜਾ ਨਾਲ।